ਕੱਲ ਦੀ ਅੱਤ ਚੁੱਕੀ ਆ, ਆਪਾਂ ਚੱਲ ਜਾਣਾ, ਆਪਾਂ ਚੱਲ ਜਾਣਾ, ਆਪਾਂ ਰਾਤ ਨਹੀਂ ਰਹਿਣਾ, ਹੈਂ? ਹੁਣ ਮਾਂ ਪੁੱਤ ਉੱਠਣ ਦਾ ਨਾਂ ਨਹੀਂ ਲੈਣ ਡਏ। ਰਾਤ ਲੰਘ ਗਈ ਆ, ਕਿੱਥੇ ਦਿਨ ਚੜ੍ਹ ਆਇਆ ਵਾ, ਅਜੇ ਤੱਕ ਨਹੀਂ ਪਤਾ ਵੀ ਉੱਠ ਕੇ ਕਿਤੇ ਮੂੰਹ ਹੱਥ ਹੀ ਧੋ ਲਈਏ। ਸਿਆਪਾ ਖਾਨਾ ਔਂਤਰਾ ਕਿਤੇ, ਹੈਂ? ਹੁਣ ਪਤਾ ਨਹੀਂ ਮਾਂ ਦੇ ਕੰਨਾਂ ਵਿੱਚ ਸਾਰੀ ਰਾਤ ਕੀ ਫੁਸਰ ਫੁਸਰ ਕਰਦੀ ਰਹੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹੜੀਆਂ ਪੱਟੀਆਂ ਚਾੜ੍ਹਦੀ ਰਹੀ ਆਪਣੀ ਮਾਂ ਨੂੰ। ਇੱਕ ਤੇ ਆਹ ਚੰਗਾ ਹੋ ਗਿਆ ਜਿਹੜੀ ਆਪਾਂ ਜ਼ਮੀਨ ਲਿਖਾ ਲਈ ਆ। ਜੇ ਕਿਤੇ ਮਾਤਾ ਨੇ ਜ਼ਮੀਨ ਨਾ ਸਾਡੇ ਨਾਂ ਕੀਤੀ ਹੁੰਦੀ, ਫੇਰ ਤੇ ਨਾ ਜ਼ਮੀਨ ਵੀ ਲੈ ਜਾਣੀ ਸੀ ਜਿੱਦਾਂ ਦੀ ਇਹ ਹੈਗੀ ਆ। ਚੱਲ ਕੋਈ ਨਾ, ਹੁਣ ਕੀ ਕਰ ਸਕਦੀ ਆ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਵੀ ਕਿਹੜੀਆਂ ਗੱਲਾਂ ਸੀਗੀਆਂ, ਕਿਹੜੇ ਵਾਲੇ ਜਿਹੜੇ ਆਪਣੀ ਮਾਂ ਦੇ ਕੰਨਾਂ 'ਚ ਪਾਉਣ ਡਈ ਆ। ਸਮਝ ਨਹੀਂ ਆਈ। ਮੈਂ ਤਾਂ ਬਥੇਰੀ ਕੋਸ਼ਿਸ਼ ਕੀਤੀ ਸੁਣਨ ਦੀ ਵੀ ਚੱਲ ਸੁਣਨੀ ਆ ਕੀ ਆਂਦੀ ਆ, ਪਰ ਨਾ, ਮਾਂ ਨੂੰ ਵੀ ਓਦਾਂ ਉੱਚੀ ਸੁਣਦਾ ਵਾ ਤੇ ਧੀ ਦੀਆਂ ਗੱਲਾਂ ਇਹਨੂੰ ਵੀ ਝੱਟ ਸੁਣ ਜਾਂਦੀਆਂ ਵਾ, ਜਿੱਦਾਂ ਔਂਤਰਾ ਨਾ ਭਾਂਡੇ 'ਚ ਮੱਖੀ ਪਾਈ ਹੁੰਦੀ ਆ। ਹੱਦ ਹੋਈ ਨਾ ਮਾਵਾਂ ਧੀਆਂ ਵਾਲੀ, ਕਿਤੇ ਦੂਜੇ ਦੇ ਕੰਨ ਵਿੱਚ ਮਜਾਲ ਆ ਕਿਤੇ ਆਵਾਜ਼ ਸੁਣ ਜੇ। ਹੁਣ ਵੇਖ ਕਿੱਦਾਂ ਲੰਮੀਆਂ ਤਾਣ ਕੇ ਸੁੱਤੀਆਂ ਵਾ, ਹੈਂ? ਪਵਾੜਾ ਖਾਨਾ ਔਂਤਰਾ ਮੇਰੇ ਭਾ ਦਾ। ਸਵੇਰ ਦੀ ਉੱਠੀ ਆ, ਪਹਿਲਾਂ ਸਫਾਈਆਂ ਕੀਤੀਆਂ ਸਾਰੀਆਂ ਤੇ ਹੁਣ ਇਹਨਾਂ ਵਾਸਤੇ ਫੇਰ ਤੋਸਾ ਬਣਾਉਣਾ ਵਾ। ਕਰਾਂ ਤੇ ਕਰਾਂ ਕੀ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਂਦੀ। ਚੱਲ ਮਨਾ, ਆਪਣਾ ਕੰਮ ਕਾਰ ਕਰਨਾ ਹੀ ਪੈਣਾ ਵਾ। ਹੋਰ ਚੱਲ ਜੂ ਘੜੀ ਕੁ ਨੂੰ ਉੱਠ ਕੇ, ਇੱਥੇ ਬਹਿ ਤੇ ਨਹੀਂ ਰਹਿੰਦੀ ਸਗਾਤ।
ਮੇਰੀ ਗੱਲ ਸੁਣ, ਭੈਣ ਜੀ ਹੋਣੀ ਉੱਠੇ ਨੀ ਗੇ?
ਭੈਣ ਜੀ ਹੁਣਾਂ ਨੂੰ ਕੀ ਲੋੜ ਉੱਠਣ ਦੀ?
ਹੈਂ?
ਰਾਤ ਸਾਰੀ ਮਾਵਾਂ ਧੀਆਂ ਕਿੜਕਿੜ ਕਿੜਕਿੜ ਪਤਾ ਨਹੀਂ ਕੀ ਕਰਦੀਆਂ ਰਹੀਆਂ ਵਾ। ਹੈਂ? ਹੁਣ ਉੱਠਣ ਦੀ ਕੀ ਲੋੜ ਆ?
ਉਹ ਯਾਰ ਮੇਰੀ ਸੁਣ ਲੈ ਗੱਲ, ਉਹ ਮਾਵਾਂ ਧੀਆਂ ਕਦੀ ਕਦਾਈ ਕਿਤੇ ਇਕੱਠੇ ਹੋਣਾ ਹੁੰਦਾ, ਫਿਰ ਕੀ ਆ ਜੇ ਉਹਨਾਂ ਕੋਈ ਮਾੜੀ ਮੋਟੀ ਗੱਲ ਕੋਈ ਵਾਧਾ ਘਾਟਾ ਕਰ ਲਿਆ ਤੇ ਫਿਰ ਕਾਹਦਾ ਹੋ ਗਿਆ?
ਅੱਛਾ, ਓਦਾਂ ਤੁਹਾਡੀ ਮਾਂ ਨੂੰ ਗੱਲ ਨਹੀਂ ਸੁਣਦੀ ਥੋੜੀ ਕੀਤਿਆਂ, ਇਹ ਮੈਨੂੰ ਉੱਚੀ ਸੁਣਦਾ, ਤੇ ਜਦੋਂ ਧੀ ਨਾਲ ਗੱਲਾਂ ਕਰਦੀ ਆ ਉਦੋਂ ਕਿੱਦਾਂ ਸੁਣ ਜਾਂਦਾ ਵਾ? ਉਦੋਂ ਤੇ ਮਿੰਨ ਮਿੰਨ ਹੌਲੀ ਹੌਲੀ ਕਰਦੀਆਂ ਵਾ, ਕਿਤੇ ਮਾਸਾ ਪਤਾ ਨਹੀਂ ਲੱਗਦਾ ਵੀ ਕੀ ਕਰਦੀਆਂ ਵਾ।
ਨਹੀਂ, ਹੋਰ ਉਹ ਮਾਵਾਂ ਧੀਆਂ ਗੱਲਾਂ ਕਰਨ ਡਈਆਂ ਕਰਨ, ਤੇ ਹੁਣ ਲਾਊਡ ਸਪੀਕਰ ਲਾਉਂਗਾ ਹੁਣ ਇੱਥੇ ਵੀ ਅਸੀਂ ਆਈਆਂ ਤੇ ਗੱਲਾਂ ਡਈਆਂ ਕਰਨ, ਹੈਂ? ਤੇਰਾ ਦਿਮਾਗ ਨਹੀਂ ਕੰਮ ਕਰਦਾ ਤੇਰਾ?
ਤੇ ਗੱਲ ਕੋਈ ਪਰਦੇ ਵਾਲੀ ਹੋਊ ਜਿਹੜੀ ਇੰਨੀ ਹੌਲੀ ਹੌਲੀ ਕਰਦੀਆਂ, ਠੀਕ ਆ ਨਾ?
ਉਹ ਮੇਰੀ ਗੱਲ ਸੁਣ ਲੈ, ਘੱਟ ਕੋਈ ਨਹੀਂ ਹੁੰਦਾ, ਤੂੰ ਵੀ ਜਾ ਕੇ ਉੱਥੇ ਇਸ ਤਰ੍ਹਾਂ ਹੀ ਕਰਨੀ ਹੁੰਦੀ ਪਿੰਡ।
ਮੈਂ ਨਹੀਂ ਏਦਾਂ ਕਰਦੀ।
ਜਾ ਕੇ ਆਹ ਨਹੀਂ ਗੱਲ ਕਰਿਆ ਕਰ।
ਆਹ, ਮੇਰੀਆਂ ਅੱਖਾਂ 'ਚ ਘੱਟਾ ਪਾਉਂਦੀਆਂ ਫਿਰਦੀਆਂ, ਮੈਂ ਤਾਂ ਉੱਡਦੀਆਂ ਚਿੜੀਆਂ ਦੇ ਪਰ ਗਿਣ ਲਾਂ।
ਤੇਰੇ ਮੂੰਹ ਤੋਂ ਨਹੀਂ ਇਹ ਗੱਲ ਸੋਭਦੀ, ਮਿਣ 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 ਕਰਦੀਆਂ, ਘੱਟ ਤੂੰ ਵੀ ਨਹੀਂ ਗੀ। ਜਦੋਂ ਤੂੰ ਵੀ ਚੱਲ ਜਾਂਦੀ ਆ ਨਾ, ਤੂੰ ਵੀ ਬਈ ਐਂ ਤੇ ਪੂਰੀ ਫੇਰਨੀ ਆ ਉੱਥੇ।
ਆਹੋ, ਮੈਂ ਹੀ ਆਈ ਤੇ ਹੀ ਫੇਰਨੀ ਸਾਰਿਆਂ ਦੀ, ਤੁਹਾਡੀ ਮਾਂ ਦੀ ਵੀ ਮੈਂ ਫੇਰਨ ਡਈ, ਤੁਹਾਡੀ ਭੈਣ ਦੀ ਮੈਂ ਫੇਰਨ ਡਈ ਆ, ਤੇ ਪੇਕਿਆਂ ਵਾਲੀ ਮੈਂ ਫੇਰਦੀ ਆ। ਇਹ ਤੇ ਚੰਗੀਆਂ ਨਾ ਦੋਵੇਂ, ਹਨਾ?
ਉਹ ਚੱਲ ਯਾਰ, ਜੇ ਤੇ ਤੂੰ ਆਪਣੇ ਬਰਖਲਾਫ ਕੋਈ ਗੱਲ ਸੁਣੀ ਆ ਤੇ ਫਿਰ ਮੈਨੂੰ ਕਹਿ ਤੇ ਮੈਂ ਜਾ ਕੇ ਕਵਾਂ ਵੀ ਉਹਨੂੰ।
ਨਹੀਂ ਤੇ ਹੋਰ ਕਿਹਦੀਆਂ ਗੱਲਾਂ ਕਰਦੀਆਂ ਵਾ? ਗੱਲਾਂ ਤੇ ਆ ਜਾ ਕੇ ਮੇਰੀਆਂ ਹੀ ਆ, ਤੀਜਾ ਤੇ ਹੋਰ ਹੈ ਕੋਈ ਨਹੀਂ ਇੱਥੇ ਜਿਹਦੀਆਂ ਕਰਨੀਆਂ ਇਹਨਾਂ ਨੇ, ਮੇਰੀਆਂ ਹੀ ਕਰਦੀਆਂ ਵਾ, ਪਤਾ ਵਾ ਮੈਨੂੰ।
ਉਹ ਮੇਰੀ ਗੱਲ ਸੁਣ ਲਾ, ਤੇਰਾ ਹੋ ਗਿਆ ਦਿਮਾਗ ਖਰਾਬ। ਹੁਣ ਇੱਥੇ ਕੋਈ ਮਾੜੀ ਮੋਟੀ ਵੀ ਗੱਲ ਆਪਣੀ ਸਰਸਰੀ ਵੀ ਕਰਨੀ ਹੋਣੀ ਨਾ, ਤੇ ਤੈਨੂੰ ਇਹੋ ਹੀ ਲੱਗਣਾ ਵੀ ਮੇਰੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਭਲਾ ਤੇਰੀਆਂ ਗੱਲਾਂ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ ਕਿ ਕੋਈ ਇੱਥੇ?
ਉਹ ਚੰਗਾ ਚੰਗਾ, ਤੁਹਾਡੀ ਮਾਂ ਵੀ ਬੜੀ ਚੰਗੀ, ਤੁਹਾਡੀ ਭੈਣ ਵੀ ਬੜੀ ਚੰਗੀ ਆ। ਮਾੜੀ ਤੇ ਵਿੱਚ ਮੈਂ ਹੀ ਰਹਿ ਗਈ ਆ ਨਾ, ਨਾਲੇ ਸਾਰਾ ਦਿਨ ਕੰਮ ਕਰਾਂ ਤੇ ਨਾਲੇ ਤੁਹਾਡੇ ਸਾਰਿਆਂ ਕੋਲ ਛਿੱਤਰ ਖਾਵਾਂ, ਠੀਕ ਆ ਨਾ?
ਓ ਯਾਰ, ਛਿੱਤਰ ਮਾਰਨ ਵਾਲੀ, ਖਾਣ ਵਾਲੀ ਕਿਹੜੀ ਗੱਲ ਵਾ? ਤੂੰ ਉਹੀ ਗੱਲਾਂ ਕਰੀ ਨਾ, ਗਾਂਹ ਦੀ ਗਾਂਹ ਆਪਣੀ ਜ਼ਬਾਨ ਚਲਾਈ ਜਾਂਦੀ, ਗੱਲ ਇਹਦੀ ਸੁਣ ਲਿਆ ਕਰ। ਮੇਰੀ ਗੱਲ ਸੁਣ, ਆ ਧਨੀਆ ਧੁਨੀਆ ਪਾ ਕੇ ਨਾ ਤੇ ਪਕੌੜੇ ਕੱਢ ਕੇ ਤੇ ਖਵਾ ਉਹਨਾਂ ਨੂੰ।
ਮੈਂ ਧਨੀਆ ਪਕੌੜਿਆਂ ਵਾਸਤੇ ਨਹੀਂ ਕੱਢਿਆ, ਠੀਕ ਆ ਨਾ? ਮੈਂ ਲੱਗੀ ਆ ਸਬਜ਼ੀ ਵਿੱਚ ਪਾਉਣ।
ਮੇਰੀ ਗੱਲ ਸੁਣ ਲੈ।
ਲੰਗਰ ਖਵਾ ਲੂੰਗੀ, ਇਹ ਤੋਂ ਵੱਧ ਪਕੌੜੇ ਪਕਾੜੇ
ਮੇਰੀ ਪਹਿਲਾਂ ਗੱਲ ਸੁਣ ਲੈ, ਮੂੰਹ ਵੱਡੀ ਜਾਂਦੀ ਹੁੰਦੀ, ਗੱਲ ਤਾਂ ਸੁਣ ਲਿਆ ਕਰ ਪਹਿਲਾਂ। ਉਹ ਉੱਥੋਂ ਨਾ ਪਾਲਕ ਸਭ ਕੁਝ ਘਰ ਦਾ ਵਾ, ਤੂੰ ਕਿਹੜਾ ਕਿਤੋਂ ਮੁੱਲ ਲੈਣ ਜਾਣਾ ਵਾ, ਹੈਂ? ਇੰਨੀ ਕੁ ਪਾਲਕ ਲਿਆ ਤੇ ਦੋ ਚਾਰ ਪਕੌੜੇ ਕੱਢ ਕੇ ਤੇ ਉਹਨਾਂ ਦੀ ਗਾੜੀ ਰੱਖ ਦੇ, ਉਹਨਾਂ ਮੁੜ ਕੇ ਚਲੇ ਹੀ ਜਾਣਾ ਮਨ।
ਚਲੀ ਜਾਣਾ ਵਾ, ਅਹਿਸਾਨ ਕਰਨਾ ਵਾ ਕੋਈ? ਕੱਲ ਆਂਦੀ ਸੀ ਮੈਂ ਸ਼ਾਮੀਂ ਮੁੜ ਜਾਣਾ, ਮੈਂ ਸ਼ਾਮੀਂ ਮੁੜ ਜਾਣਾ, ਹੈਂ? ਤੇ ਮੁੜ ਕੇ ਡੇਰੇ ਲਾ ਕੇ ਇੱਥੇ ਹੀ ਬਹਿ ਗਈ। ਹੁਣ ਹਿੱਲਣ ਦਾ ਨਾਂ ਨਹੀਂ ਲੈਣ ਡਈ, 9 ਵੱਜ ਗਏ ਆ।
ਉਹ ਯਾਰ ਚੱਲ ਜਾਂਦੀ ਹੈ ਜਾਂ ਮਨੇਰੇ ਚੱਲ ਜਾਂਦੀ, ਉਹ ਜਾਂਦੀ ਬੱਸ ਇੱਧਰ ਨੂੰ ਕੋਈ, ਹੈਂ?
ਓਦਾਂ ਆਂਦੀ ਮੈਨੂੰ ਫਿਕਰ ਬੜਾ ਆਪਣੇ ਘਰ ਦਾ, ਮੇਰੇ ਬੰਦੇ ਨੇ ਮੈਨੂੰ ਗੁੱਸੇ ਹੋਣਾ ਵਾ।
ਉਹ ਯਾਰ, ਬੰਦੇ ਦਾ ਡਰ। ਮੇਰੀ ਗੱਲ ਸੁਣ ਲਾ, ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਨਾ ਭੈਣ ਤੂੰ ਅੱਜ ਰਾਤ ਰਹਿ, ਠੀਕ ਨੀ, ਸਵੇਰੇ ਚੱਲ ਜੀਂ ਸਵਖਤੇ ਉੱਠ ਕੇ। ਅੱਧੀ ਰਾਤ ਤੇ ਹੋ ਗਈ ਇੱਥੇ।
ਹੋ ਗਈ ਅੱਧੀ ਰਾਤ।
ਤੈਨੂੰ ਪਤਾ ਤਾਂ ਸਮਾਂ ਇਹੋ ਜਿਹਾ ਵਾ ਵੀ ਲੋਕੀ 5 ਵਜੇ ਤੋਂ ਬਾਹਰ ਨਹੀਂ ਬਾਹਰ ਨਿਕਲਦੇ ਮੁੜ ਕੇ।
ਮੇਰੀ ਗੱਲ ਸੁਣੋ।
ਮੁੰਡਾ ਨਾਲ ਲਿਆਣਾ ਸੀ, ਤੇਰਾ ਦਿਮਾਗ ਉਹੀ ਗੱਲ ਫੇਰ।
ਮੈਂ ਪਹਿਲਾਂ ਸਾਰੀ ਸਫਾਈ ਕੀਤੀ, ਹੁਣ ਮੈਂ ਰੋਟੀ ਪਾਣੀ ਬਣਾਉਣ ਡਈ ਆ। ਚਾਹ ਦੇ ਦੂੰ ਕੱਪ ਕੱਪ ਮਾਂ ਪੁੱਤਾਂ ਨੂੰ ਬਿਸਕੁਟਾਂ ਦੇ ਨਾਲ, ਤੇ ਮੁੜ ਕੇ ਖਵਾਲ ਦੂੰਗੀ ਰੋਟੀ। ਮੈਨੂੰ ਪਕੌੜਿਆਂ ਵੱਲੋਂ ਨਾ ਕਿਹੋ ਹੁਣ।
ਮੇਰੀ ਗੱਲ ਸੁਣ ਲੈ, ਜੇ ਪਕੌੜੇ ਇਹਨਾਂ ਵਾਸਤੇ ਨੇ, ਜਦੋਂ ਕੋਈ ਤੇਰਾ ਭੈਣ ਭਰਾ ਆਇਆ ਨਾ, ਉਦੋਂ ਕੜਾਹੀ ਰੱਖੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ। ਚੁੱਕ ਕੇ ਨਾ ਕੰਧੋਂ ਪਾਰ ਮਾਰਨਾ ਸਭ ਕੁਛ। ਫੇਰ ਕਹਿਣਾ ਉਹਨਾਂ ਪ੍ਰਾਹੁਣਾ ਇਸ ਤਰ੍ਹਾਂ ਦਾ ਵਾ, ਇਸ ਤਰ੍ਹਾਂ ਦਾ ਵਾ, ਤੇ ਆਪਣੀ ਕਰਤੂਤ ਫੇਰ ਦੱਸੀਂ ਵੀ ਮੈਂ ਵੀ ਇਸ ਤਰ੍ਹਾਂ ਕਰਦੀ ਹੁੰਦੀ ਸੀ ਜਦੋਂ ਉਹਦੀ ਭੈਣ ਆਈ ਸੀ, ਠੀਕ ਆ? ਚੱਲ ਜਾ ਕੇ ਆਪਣਾ ਕੰਮ ਕਰ।
ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਚੱਲ ਕੋਈ ਨਹੀਂ, ਜੇ ਮੇਰੇ ਇਸ ਤਰ੍ਹਾਂ ਜਾਣਗੇ ਨਾ ਤੇ ਤੇਰੇ ਵੀ ਇਸ ਤਰ੍ਹਾਂ ਹੀ ਜਾਣਗੇ, ਠੀਕ ਆ? ਐਸੇ ਕੋ ਟੈਸਾ ਇਸ ਤਰ੍ਹਾਂ ਹੀ ਲੱਭੂਗਾ ਫਿਰ।
ਵੇਖਾਂ ਕਿੱਦਾਂ ਮੇਰੇ ਗਲ ਪਿਆ ਵਾ। ਜੇ ਇਹਨਾਂ ਵਾਸਤੇ ਪਕੌੜੇ ਨਾ ਨਿਕਲੇ ਤੇ ਤੇਰੇ ਭੈਣ ਭਰਾ ਆਉਣ ਤੇ ਕੜਾਹੀ ਮਾਰੂ ਚੁੱਕ ਕੇ ਕੰਧੋਂ ਪਾਰ, ਹੈਂ? ਨਾ ਮੇਰੇ ਭੈਣ ਭਰਾਵਾਂ ਦੇ ਤੇ ਬੜੇ ਪੇਸ਼ ਪਏ ਆ, ਗੱਲ ਨਹੀਂ ਕਰਨ ਵਾਲੀ। ਆਪਣੀ ਭੈਣ ਬੜੀ ਚੰਗੀ ਲੱਗਦੀ ਆ। ਚੱਲ ਹੁਣ ਕੁਛ ਨਾ ਕੁਛ ਤੇ ਮੈਨੂੰ ਕਰਨਾ ਹੀ ਪੈਣਾ ਵਾ, ਮੱਥਾ ਤੇ ਹੁਣ ਮੈਨੂੰ ਡੰਮਣਾ ਹੀ ਪੈਣਾ ਇਹਨਾਂ ਦਾ। ਏਦਾਂ ਕਰਦੀ ਆ, ਫੁੱਲਵੜੀਆਂ ਕੱਢ ਲੈਣੀ ਚਾਰ। ਚੱਲ, ਇਹ ਵੀ ਸੌਖਾ ਹੋ ਜਾਊਗਾ। ਲੱਗਦਾ ਮਹਾਰਾਣੀ ਨਹਾਉਣ ਡਈ ਆ ਉੱਠ ਕੇ, ਬਾਥਰੂਮ ਚੋਂ ਆਵਾਜ਼ ਤੇ ਆਉਣ ਡਈ ਆ। ਸਿੱਧੀ ਉੱਠ ਕੇ ਬਿਸਤਰੇ ਤੇ ਨਹਾਉਣ ਵੜ ਗਈ, ਇਸ਼ਨਾਨ ਕਰਨ। ਹੋਰ ਭਲਾ ਕਿਸੇ ਨੇ ਬਾਥਰੂਮ ਨਹੀਂ ਜਾਣਾ ਹੁੰਦਾ? ਹੱਦ ਹੀ ਕੀਤੀ ਇਹਨਾਂ ਮਾਵਾਂ ਧੀਆਂ ਨੇ ਤੇ ਕਿਤੇ। ਇੱਕ ਦਿਨ ਆਈ ਆ ਤੇ ਕਿਤੇ ਜੀਣਾ ਹਰਾਮ ਕਰਤਾ ਵਾ। ਤੇ ਜੇ ਕਿਤੇ ਚਾਰ ਦਿਨ ਇੱਥੇ ਰਹਿਣ ਆ ਜੇ ਤੇ ਮੇਰੇ ਵਰਗੀ ਤੇ ਉਹ ਘਰੋਂ ਨਿਕਲ ਜੇ ਕਿਤੇ। ਚੱਲ ਮਨਾ, ਚਾਹ ਤੇ ਪਿਆਲਾਂ ਇਹਨਾਂ ਨੂੰ।
ਮੰਮੀ।
ਹਾਂ।
ਨਹਾ ਤੇ ਮੈਂ ਆਈ ਆ।
ਚੱਲ ਚੰਗਾ ਕੀਤਾ ਈ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ ਕਿ ਨੂੰਹ ਤੁਹਾਡੀ ਬੜਾ ਬੋਲਣ ਡਈ ਸੀ।
ਨਹੀਂ, ਉਹ ਬੋਲਦੀ ਰਹਿੰਦੀ ਧੀਏ, ਉਹਦੀ ਨਾ ਗੱਲ ਕਰ ਤੂੰ। ਉਹਦਾ ਰੋਜ਼ ਹੀ ਇਹੋ ਕੰਮ ਹੁੰਦਾ, ਉਹ ਆਪਣੇ ਘਰ ਵਾਲੇ ਦੇ ਨਾਲ ਲੱਗੀ ਰਹਿੰਦੀ ਆ।
ਸਾਡਾ ਕਰਕੇ ਤੇ ਨਹੀਂ ਔਖੀ ਕਿ ਇਹ ਆ ਗਈ ਆ?
ਉਹ ਨਹੀਂ, ਅੱਗੋਂ ਪਿੱਛੋਂ ਵੀ ਏਦਾਂ ਹੀ ਕਰਦੀ ਆ।
ਮੈਂ ਤੇ ਕਿਹਾ ਸੀ ਸ਼ਾਮੀਂ ਮੈਂ ਚੱਲ ਜੂੰਗੀ, ਤੁਸੀਂ ਮੈਨੂੰ ਰੱਖ ਲਿਆ ਵੀ ਰਾਤ ਰਹਿ ਪਾ।
ਤੇ ਫੇਰ ਰੱਖਣ ਦੀ ਕੋਈ ਡਰ ਹੋ ਗਿਆ? ਤੂੰ ਤੇਰਾ ਨਹੀਂ ਘਰ ਧੀਏ?
ਵੇਖਾਂ ਕਿੱਦਾਂ ਉੱਚੀ ਉੱਚੀ ਬੋਲਣ ਡਈ ਸੀ, ਕਿਤੇ ਸ਼ਰਮ ਚਾਹੀਦੀ ਆ ਵੀ ਕੋਈ ਆਇਆ ਵਾ, ਸੁਣੂਗਾ ਤੇ ਕੀ ਕਹੂਗਾ।
ਇਹਦੀ ਆਦਤ ਹੀ ਹੋ ਗਈ ਆ, ਏਦਾਂ ਹੀ ਬੋਲ ਬੁਲਾਰਾ ਕਰਦੀ ਰਹਿੰਦੀ ਆ ਉਹਦੇ ਨਾਲ, ਪਤਾ ਨਹੀਂ ਕੀ ਕਹਿੰਦੀ ਆ ਉਹਨੂੰ।
ਪਰ ਨਿਆਣੇ ਵੱਡੇ ਹੋਏ ਆ, ਹੁਣ ਅਕਲ ਨੂੰ ਹੱਥ ਮਾਰਨਾ ਚਾਹੀਦਾ ਵਾ, ਭਲਕੇ ਇਹਦੀਆਂ ਵੀ ਨਹੁੰਆਂ ਆਉਣੀਆਂ ਵਾ।
ਪਰ ਹੁਣ ਸਮਝੇ ਇਸ ਗੱਲ ਨੂੰ ਤੇ ਤਾਂ ਹੀ ਆ ਨਾ, ਹੁਣ ਮੇਰੇ ਵਰਗੀ ਆਖੇ ਤੇ ਫੇਰ ਓਦਾਂ ਗੁੱਸਾ ਕਰ ਲੈਣਾ।
ਪਰ ਮਾਤਾ, ਸਾਰਾ ਕਸੂਰ ਤੇਰਾ ਵਾ।
ਮੈਂ ਕੀ ਕਰਾਂ ਧੀਏ ਫਿਰ?
ਜਿਹੜੇ ਆਪਣੇ ਹੱਥ ਵਢਾ ਲਏ ਓ।
ਕੀ ਕਰਾਂ ਫਿਰ, ਉਹ ਮੁੰਡਾ ਨਹੀਂ ਹਾਰਦਾ, ਆਂਦਾ ਸੀ ਮਾਤਾ ਕਰ ਦੇ, ਮਾਤਾ ਕਰ ਦੇ, ਇਸ ਨੂੰ ਲਿਖਾ ਦੇ ਮੇਰੇ ਨਾਂ। ਤੇ ਮੈਂ ਤੇ ਬਥੇਰਾ ਆਖਿਆ ਸੀ, ਪੁੱਤ ਭਲਕੇ ਮੈਨੂੰ ਨਾ ਕਿਸੇ ਨੇ ਪੁੱਛਿਆ, ਮੈਂ ਕਿੱਧਰ ਜਾਊਂਗੀ?
ਹੁਣ ਚੰਗੀ ਰਹੀ ਆ?
ਤੇ ਆਂਦਾ ਵੀ ਕਿਉਂ ਨਹੀਂ ਤੈਨੂੰ ਪੁੱਛਣਾ ਸੀ, ਤੇਰੇ ਪੋਤੇ ਪੁੱਛਣ ਵਾਲੇ, ਮੈਂ ਪੁੱਛਣ ਵਾਲਾ, ਨੂੰਹ ਦੀ ਕਿਹੜੀ ਗੱਲ ਆ।
ਇਹ ਬੁੜੀਆਂ ਬੜਾ ਕੁਝ ਕਰਾ ਦਿੰਦੀਆਂ ਹੁੰਦੀਆਂ, ਘਰੋਂ ਤੱਕ ਕਢਾ ਦਿੰਦੀਆਂ ਹੁੰਦੀਆਂ। ਤੂੰ ਵੇਖੀ ਜਾਵੀਂ, ਤੇਰੇ ਨਾਲ ਗਾਂਹ ਗਾਂਹ ਕੀ ਬਣਨਾ ਵਾ।
ਇਹ ਗੱਲ।
ਅਜੇ ਤੂੰ ਸੱਚਾਈ ਮੈਨੂੰ ਦੱਸਦੀ ਨੀ ਗੀ ਵੀ ਤੇਰੇ ਨਾਲ ਕੀ ਬਣਦਾ ਵਾ।
ਕੀ ਦੱਸਾਂ ਧੀਏ ਮੈਂ ਹੁਣ, ਤੈਨੂੰ ਵੀ ਨਾਲ ਦੁਖੀ ਕਰਾਂ, ਤੂੰ ਆਖਣਾ ਮੇਰੀ ਮਾਂ ਦੁਖੀ ਆ। ਹੁਣ ਮੇਰੇ ਤੇ ਸਿਰ ਤੇ ਪਈ, ਮੈਂ ਤੇ ਝੱਲਣੀ ਆ, ਜਿੱਦਾਂ ਦਾ ਟਾਈਮ ਲੰਘੂ ਲੰਘਾਉਣਾ ਹੀ ਪੈਣਾ ਮੈਨੂੰ। ਤੇ ਹੁਣ ਮੈਂ ਤੈਨੂੰ ਕੀ ਦੱਸਾਂ ਧੀਏ?
ਤੇ ਦੱਸਣਾ ਹੀ ਪੈਣਾ ਵਾ। ਅਜੇ ਕੀ ਪਤਾ ਜ਼ਿੰਦਗੀ ਕਿੰਨਾ ਕੁ ਚਿਰ ਵਾ, ਤੇ ਕਿੱਦਾਂ ਟਾਈਮ ਕੱਢਣਾ ਫਿਰ?
ਉਹ ਤੇ ਮਹਾਰਾਜ ਦੇ ਹੱਥ 'ਚ ਆ, ਕੀ ਪਤਾ ਕਿੰਨਾ ਕੁ ਚਿਰ।
ਉਹਦੀ ਤਾਂ ਜ਼ਬਾਨ ਏਡੀ ਲੰਮੀ ਆ, ਕਿਤੇ ਗੱਲ ਨਹੀਂ ਕਰਨ ਵਾਲੀ।
ਉਹਦੀ ਜ਼ਬਾਨ ਏਦਾਂ ਹੀ ਚੱਲਦੀ ਆ, ਰੋਜ਼ ਹੀ, ਰੋਜ਼ ਹੀ ਏਦਾਂ ਕਰਦੀ ਆ ਉਹ।
ਅੱਗੇ ਤਾਂ ਉਹਨੂੰ ਮਾੜਾ ਮੋਟਾ ਡਰ ਹੋਊਗਾ ਵੀ ਇਹਦੇ ਕੋਲ ਕੁਝ ਹੈਗਾ ਵਾ, ਹੁਣ ਜਦੋਂ ਪਤਾ ਵੀ ਕੋਲ ਕੁਝ ਵੀ ਨਹੀਂ, ਖੋਹ ਖੰਝ ਲਿਆ ਸਭ ਕੁਝ, ਤੇ ਹੁਣ ਤੇਰੀ ਕਾਹਦੀ ਪਰਵਾਹ ਪਈ ਉਹਨੂੰ?
ਆਹੋ, ਹੈ ਤੇ ਗੱਲ ਏਦਾਂ ਹੀ ਆ। ਹੁਣ ਕੀ ਕਰਾਂ ਫਿਰ ਮੈਂ? ਹੁਣ ਜਿਹੜਾ ਕੰਮ ਕਰ ਬੈਠੀ ਹਾਂ, ਉਹ ਤੇ ਹੋ ਗਿਆ।
ਪਰ ਉਹਦਾ ਸਲਾਹ ਤੇ ਲੈਂਦੀ ਕਿਸੇ ਦੀ। ਤੂੰ ਵੀ ਉਹਦਾ ਨੂੰਹ ਪੁੱਤ ਦੀ ਬਣੀ ਹਾਂ ਵੀ ਪਤਾ ਨਹੀਂ ਕਿੰਨੇ ਕੁ ਚੰਗੇ ਆ।
ਮੈਂ ਆਖਿਆ ਸੀ ਸਲਾਹ ਲੈਣ ਵੱਲੋਂ, ਤੇ ਨਹੀਂ ਆਂਦੇ, ਉਹ ਤੇ ਫੇਰ ਕੰਮ ਰੇੜਕੇ ਚ ਪੈ ਜਾਣਾ ਵਾ। ਕੁੜੀ ਨੇ ਕੀ ਪਤਾ ਕੀ ਕਹਿਣਾ, ਕੀ ਨਹੀਂ ਕਹਿਣਾ, ਉਹ ਬਗਾਨੇ ਘਰ ਆ, ਬਗਾਨੇ ਕੀ ਪਤਾ ਕੀ ਕਹਿਣਗੇ। ਤੇ ਮੈਂ ਕੁੜੀ ਮਾੜੀ ਨਹੀਂ, ਆਂਦੇ ਉਹ ਨਹੀਂ ਮਾੜੀ ਤੇ ਬਗਾਨਿਆਂ ਦਾ ਕੀ ਪਤਾ।
ਹੁਣ ਚੰਗੇ ਰਹੇ ਫਿਰ? ਪਰ ਉਹ ਤਾਂ ਚੰਗੇ ਰਹਿ ਗਏ ਆ।
ਉਹ ਤੇ ਚੰਗੇ ਹੀ ਰਹਿ ਗਏ ਧੀਏ।
ਕੰਮ ਤੇ ਤੇਰਾ ਖਰਾਬ ਹੋਇਆ। ਹੁਣ ਇਹਨਾਂ ਦਵਾਈ ਦਾਰੂ ਵੀ ਨਹੀਂ ਤੈਨੂੰ ਲਿਆ ਕੇ ਦਿਆ ਕਰਨਾ, ਪਈ ਰਿਹਾ ਕਰ ਮੰਜੇ ਤੇ ਏਦਾਂ ਹੀ, ਤਰਲੇ ਕੱਢਦੀ ਰਹੀਂ।
ਕੀ ਕਰਾਂ ਫਿਰ ਹੁਣ, ਮੈਨੂੰ ਤੇ ਕੋਈ ਸਮਝ ਆਪ ਨਹੀਂ ਲੱਗਦੀ ਵੀ ਮੈਂ ਕੀ ਕੀਤਾ। ਮੈਂ ਤਾਂ ਆਪਣੇ ਹੱਥੀਂ ਆਪੇ ਹੀ ਪੈਰੀਂ ਕੁਹਾੜਾ ਮਾਰ ਲਿਆ।
ਬਥੇਰਾ ਤੈਨੂੰ ਵੱਢਿਆ ਸੀ, ਤੂੰ ਵੀ ਕਿਹੜੀ ਕਿਸੇ ਦੀ ਗੱਲ ਮੰਨਦੀ ਆ ਵੀ ਮੈਂ ਮੰਨ ਲਾਂ ਗੱਲ ਕਿਸੇ ਦੀ।
ਮੈਨੂੰ ਤੇ ਇਹਨਾਂ ਨੇ ਧੀਏ ਪਰੇਸ਼ਾਨ ਹੀ ਕਰ ਲਿਆ, ਪੱਟੂ ਹੀ ਪਾ ਲਿਆ ਵੀ ਨਹੀਂ।
ਉਹ ਵੀ ਤਾਂ ਕਰਕੇ ਤੇਰੇ ਨਾਲ ਮਿੱਠੇ ਪਿਆਰੇ ਬਣੇ ਸੀਗੇ ਸਾਰੇ ਜਾਣੇ।
ਹੈ ਤੇ ਗੱਲ ਏਦਾਂ ਹੀ ਆ, ਬਿਲਕੁਲ ਸੱਚੀ ਗੱਲ ਆ।
ਹੁਣ ਜੇ ਬਾਹਰ ਸੁੱਟਦੇ ਆ ਤੇ ਬਾਹਰ ਪਈ ਰਹਿੰਦੀ, ਅੰਦਰ ਨਹੀਂ ਲਿਆਉਂਦੇ। ਜੇ ਅੰਦਰ ਪਈ ਰਹਿੰਦੀ ਆ ਤੇ ਬਾਹਰ ਨਹੀਂ ਕੋਈ ਚੁੱਕ ਕੇ ਖੜਦਾ। ਹੁਣ ਇਹੋ ਹਾਲ ਹੋਣਾ ਈ ਤੇਰਾ।
ਕੀ ਕਰਾਂ ਹੁਣ ਫਿਰ ਮੈਂ? ਹੁਣ ਤੇ ਕੁਛ ਕਰ ਨਹੀਂ ਸਕਦੀ ਮੈਂ।
ਮੰਮੀ, ਫੁੱਲਵੜੀਆਂ ਕੱਢੀਆਂ ਵਾ?
ਆਹੋ, ਕੀ ਦੱਸਾਂ ਤੈਨੂੰ ਮੈਂ, ਤੇਰੇ ਪਿਓ ਦੀ ਜ਼ੁਬਾਨ ਬੜੀ ਆ।
ਨਹੀਂ, ਤੁਹਾਨੂੰ ਤਾਂ ਮੈਂ ਕੱਲ ਕਿਹਾ ਵੀ ਪਕੌੜੇ ਕੱਢ ਲਿਓ, ਤੁਸੀਂ ਕੱਲ ਵੀ ਨਹੀਂ ਕੱਢੇ, ਅੱਜ ਫਿਰ ਨਹੀਂ ਕੱਢੇ।
ਵੇਖਾਂ, ਆਇਆ ਵੱਡਾ ਪਿਓ ਦਾ ਹੇਜਲਾ ਵੀ। ਏਸੇ ਗੱਲੋਂ ਤੇਰਾ ਪਿਓ ਲੜਿਆ ਮੇਰੇ ਨਾਲ ਸਵੇਰੇ ਪਕੌੜਿਆਂ ਤੋਂ, ਤੇ ਹੁਣ ਤੂੰ ਆ ਗਿਆ ਵਾ।
ਉਹ ਚੱਲ, ਮੈਂ ਲੜਨ ਕਿੱਥੇ ਡਿਆ? ਮੈਂ ਤਾਂ ਇੰਨੀ ਗੱਲ ਕਹਿਣ ਡਿਆ, ਕਿੰਨਾ ਕੁ ਟਾਈਮ ਲੱਗਣਾ ਸੀ, ਤੁਸੀਂ ਕੱਢ ਦਿੰਦੇ। ਆ ਵੀ ਤੇ ਕਿੰਨਾ ਟਾਈਮ ਲੱਗਾ ਹੋਣਾ, 10-15 ਮਿੰਟ ਇੱਧਰ ਲੱਗੇ ਹੋਣੇ ਆ।
ਮੇਰੀ ਗੱਲ ਸੁਣ ਲੈ ਪੁੱਤ, ਸਵੇਰ ਦੀ ਉੱਠੀ ਆ, ਪਹਿਲਾਂ ਉੱਠ ਕੇ ਸਾਰੇ ਘਰ ਝਾੜੂ ਲਾਇਆ, ਹੈਂ, ਤੇ ਹੁਣ ਮੈਂ ਰੋਟੀ ਪਾਣੀ ਬਣਾਇਆ ਪਹਿਲਾਂ, ਤੇ ਹੁਣ ਮੈਂ ਫੁੱਲਵੜੀਆਂ ਕੱਢਤੀਆਂ ਫਿਰ ਦਵਾ ਦਵ। ਦੱਸ ਮੇਰੇ ਕਿਹੜੇ ਚਾਰ ਹੱਥ ਵਾ ਔਂਤਰੇ।
ਉਹ ਨਾਲੇ ਮੰਮੀ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਮੈਂ ਕੱਲ ਕਿਹਾ ਸੀ ਵੀ ਮੈਂ ਅੱਡੇ ਤੋਂ ਕੱਖ ਲੈ ਆਉਂਗਾ, ਤੁਸੀਂ ਮੈਨੂੰ ਉਦੋਂ ਨਹੀਂ ਜਾਣ ਦਿੱਤਾ ਹੈ। ਤੁਸੀਂ ਕਿਹਾ ਵੀ ਘਰੇ ਕੱਖ ਕੱਢ ਲਾਂਗੇ। ਆ ਫੁੱਲਵੜੀਆਂ ਮੱਥੇ ਮਾਰਨੀਆਂ ਉਹਨਾਂ ਦੇ ਹੁਣ।
ਹਾਏ ਹਾਏ, ਫੁੱਲਵੜੀਆਂ ਕਿਤੇ ਮਾੜੀਆਂ ਵਾ? ਤੇਲ ਪਾਈਏ ਕੜਾਹੀ ਵਿੱਚ ਇੰਨਾ ਹਨਾ ਤੇ ਫਿਰ
ਨਹੀਂ, ਤੁਹਾਨੂੰ ਨਾਨਕੇ ਜਾ ਕੇ ਆਹ ਚੀਜ਼ਾਂ ਮਿਲਣ ਤੇ ਤੁਸੀਂ ਤਾਂ ਸੌ ਸੌ ਗੱਲ ਕਰਦੇ ਹੁੰਦੇ ਜੇ। ਤੁਹਾਨੂੰ ਵੀ ਨਹੀਂ ਗੱਲ ਦਾ ਪਤਾ ਵਾ। ਉਹ ਕਿੰਨੇ ਟਾਈਮ ਬਾਅਦ ਆਏ ਤੇ ਤੁਸੀਂ ਫੁੱਲਵੜੀਆਂ ਉਹਨਾਂ ਦੇ ਮੱਥੇ ਮਾਰਨ ਲੱਗੇ ਜੇ।
ਵੇ ਬਹੁਤਾ ਰੌਲਾ ਨਾ ਪਾ, ਨਾਲੇ ਨਾ ਬਹੁਤੇ ਸਿਆਣੇ ਬਣਨ ਦੀ ਲੋੜ ਨੀ ਗੀ, ਠੀਕ ਆ ਨਾ? ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਲਾਗੋਂ ਹੱਥ ਕਿਤੇ ਹਿਲਾਉਣਾ ਨਹੀਂ ਚਾਹੁੰਦੇ ਨੇ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਰਹਿੰਦੇ ਸਾਰਾ ਦਿਨ।
ਓਏ ਹੱਥ ਹਿਲਾ ਦਿੰਦੇ, ਦੱਸੋ ਕੀ ਕਰਨਾ ਵਾ?
ਆ ਕਰਨਾ ਕੀ ਆ? ਆ ਲੈ ਜਾ ਫੁੱਲਵੜੀਆਂ, ਖਵਾਲ ਜਾ ਕੇ ਆਪਣੀ ਭੂਆ ਨੂੰ।
ਆਪੇ ਲੈ ਆਇਓ, ਮੈਂ ਬੇਇੱਜ਼ਤੀ ਨਹੀਂ ਕਰਾਉਣੀ।
ਵੇਖਾਂ ਨੂੰ, ਇਹਦੀ ਜ਼ਿਆਦਾ ਹੀ ਬੇਇੱਜ਼ਤੀ ਹੋਣ ਡਈ ਆ। ਫੁੱਲਵੜੀਆਂ ਤਾਂ ਕੁਛ ਸਮਝਣ ਹੀ ਨਹੀਂ ਡੇ। ਮੇਰੇ ਕੋਲ ਜੋ ਸਰਿਆ ਬੜਿਆ ਨਾ, ਮੈਂ ਲਿਆ ਵਾ ਕਰ। ਕਿੱਡੇ ਚਲਾਕ ਬਣਦੇ ਆ। ਭੂਆ ਇਹਨਾਂ ਦੀ ਭਲਾ ਫੁੱਲਵੜੀਆਂ ਨਹੀਂ ਖਾਂਦੀ, ਪਕੌੜੇ ਖਾਂਦੀ ਆ ਉਹ। ਕੋਈ ਗੱਲ ਨਹੀਂ, ਅਸੀਂ ਜਾਵਾਂਗੇ ਤੇ ਸਾਨੂੰ ਨਾ ਖਵਾਲੇ ਪਕੌੜੇ। ਜੱਦੇ ਪਕੌੜਿਆਂ ਦੇ। ਫੁੱਲਵੜੀਆਂ ਦਊਂ ਮੈਂ ਤੇ। ਆ ਜਾਓ ਭੈਣ ਜੀ, ਚਾਹ ਪੀ ਲਓ। ਮੰਮੀ, ਪੀ ਲਓ ਤੁਸੀਂ ਵੀ, ਪਰ ਤੁਸੀਂ ਨਾ ਤਲੀ ਚੀਜ਼ ਨਾ ਹੀ ਖਾਇਓ, ਚੰਗੀ ਗੱਲ ਵਾ। ਫੇਰ ਔਂਤਰਾ ਬੀਪੀ ਵੱਧ ਗਿਆ ਤੇ ਫੇਰ ਸਾਡੇ ਵਾਸਤੇ ਮੁਸੀਬਤ ਬਣ ਜਾਣੀ ਆ।
ਚੰਗਾ, ਚੰਗਾ, ਨਹੀਂ ਖਾਂਦੀ।
ਆਹੋ, ਤੁਸੀਂ ਨਾ ਖਾਇਓ। ਭੈਣ ਜੀ, ਤੁਸੀਂ ਖਾ ਲਓ। ਤੇ ਨਾਲੇ ਮੁੰਡੇ ਨੂੰ ਮੈਂ ਵੇਹਨੀ ਆ ਕਿ ਉੱਠਿਆ ਕਿ ਨਹੀਂ ਉੱਠਿਆ, ਮੈਂ ਮਾਰ ਦੇਣੀ ਆਵਾਜ਼।
ਕੋਈ ਗੱਲ ਨਹੀਂ, ਖਾ ਲੈਨੇ ਆ। ਵੇਖਾਂ, ਜ਼ਬਾਨ ਕਿੱਡੀ ਚੱਲਣ ਡਈ ਆ। ਮੰਮੀ, ਤੁਸੀਂ ਨਾ ਖਾਇਓ, ਕਿੱਡੇ ਪਕੌੜੇ ਤਲ ਕੇ ਲਿਆਈ ਆ। ਆਹ ਪਤਾ ਨਹੀਂ ਕਿੱਥੋਂ ਔਂਤਰੀਆਂ ਪਈਆਂ ਹੋਣੀਆਂ ਸਦੀਆਂ ਦੀਆਂ, ਤੇ ਕੱਢ ਕੇ ਤੇ ਗਾੜੀ ਰੱਖ ਤੀਆਂ ਵਾ। ਇਹ ਸਗਾਤ ਅਸੀਂ ਕਦੀ ਖਾਧੀ ਨਹੀਂ ਨਾ, ਜਿਹੜੀ ਸਾਨੂੰ ਦੇ ਕੇ ਗਈ ਆ ਤੂੰ। ਫੜੋ ਮੰਮੀ, ਖਾਓ ਤੁਸੀਂ।
ਕੀ ਖਾਣਾ ਧੀਏ ਮੈਂ?
ਫੜੋ, ਫੜੋ ਤੁਸੀਂ। ਇਹਨੇ ਤੇ ਏਦਾਂ ਕਰਦੀ ਰਹਿਣਾ ਵਾ। ਸੰਗ ਚੋਂ ਵੀ ਜਿਹੜੀ ਖਾਧੀ ਨਾ ਬੁਰਕੀ, ਇਹਨੇ ਬਾਂਹ ਪਾ ਕੇ ਕੱਢਣੀ ਆ। ਜ਼ਬਾਨ ਕਿੱਦਾਂ ਚੱਲਦੀ, ਕਿਤੇ ਆਏ ਗਏ ਦਾ ਵੀ ਲਿਹਾਜ਼ ਹੈ ਨਹੀਂ ਇਹਨੂੰ। ਕੀ ਖਾਣਾ ਇਹਨਾਂ ਦਾ ਮੁੰਡੇ ਨੇ?
ਆਹੋ, ਇਹ
ਉਹ ਤੇ ਘਰ ਨਹੀਂ ਧਿਆਨ ਕਰਦਾ ਇਹੋ ਜਿਹੀਆਂ ਚੀਜ਼ਾਂ ਵੱਲ। ਕਿਤੇ ਵੰਨ ਸਵੰਨੀਆਂ ਚੀਜ਼ਾਂ ਖਾਂਦਾ ਅੱਡੇ ਤੋਂ ਲਿਆ ਕੇ। ਇਹਦੇ ਵਾਸਤੇ ਇਹੋ ਹੀ ਸਗਾਤ ਵਾ। ਫੁੱਲਵੜੀਆਂ ਕੱਢਣ ਡਈ ਆ। ਕੱਢਣ ਦੀ ਕਿਹੜੀ ਅਕਲ ਵਾ? ਆਵੇ ਅੱਧੀਆਂ ਕੱਚੀਆਂ ਤੇ ਅੱਧੀਆਂ ਪੱਕੀਆਂ।
ਆਹ।
ਜੇ ਕੱਢਣ ਲੱਗੀ ਤਾਂ ਸਵਾਦ ਨਾਲ ਹੀ ਕੱਢ ਲਾ।
ਮਾਸੜੀ ਬਲੀ ਨੇ ਕੱਢੀਆਂ ਹੋਣੀਆਂ ਨੇ ਉਹਨੇ।
ਜ਼ਬਾਨ ਤੇ ਚਲਾਉਣ ਡਈ ਸੀ, ਮੈਨੂੰ ਲੱਗਦਾ ਨਿੱਕੇ ਮੁੰਡੇ ਨਾਲ ਬੋਲਣ ਡਈ ਸੀ ਰਸੋਈ ਦੇ ਵਿੱਚ। ਆਹੋ। ਇਹਦਾ ਕੰਮ ਹੀ ਇਹੋ ਵਾ ਇਹਦਾ।
ਆਵਾਜ਼ ਤੇ ਆਉਂਦੀ। ਕੀ ਕਰੀਏ ਫਿਰ ਹੁਣ ਧੀਏ, ਮੈਂ ਕੀ ਦੱਸਾਂ ਤੈਨੂੰ?
ਹੁਣ ਮਾਤਾ ਰੋਂਦੀ ਰਹਿ ਮੰਜੇ ਤੇ ਬੈਠੀ, ਇਹੋ ਕੰਮ ਹੀ ਹੋਣੇ ਤੇਰੇ ਨਾਲ। ਤੈਨੂੰ ਮੈਂ ਦੱਸਿਆ ਨਾ, ਜਿੰਨਾ ਚਿਰ ਤੇਰੀ ਜ਼ਿੰਦਗੀ ਆ ਨਾ, ਛਿੱਤਰਾਂ 'ਚ ਰੋਟੀ ਦੇਣੀ ਇਹਨੇ।
ਆਹੋ, ਹੁਣ ਉਹੀ ਗੱਲ ਹੋ ਗਈ, ਜਦੋਂ ਹੱਥ ਪੱਲੇ ਸਭ ਕੁਛ ਉਹਨਾਂ ਦੇ ਹੋ ਗਿਆ ਤੇ ਹੁਣ ਜੋ ਮਰਜ਼ੀ ਕਰਨ।
ਰੁਪਈਏ ਰੁਪਈਏ ਨੂੰ ਤਰਲੇ ਮਾਰੇਂਗੀ ਹੁਣ ਇਹਨਾਂ ਦੇ।
ਆਪੇ ਕੰਮ ਖਰਾਬ ਕਰ ਲਿਆ। ਮੈਂ ਕਿਹਾ ਕੁੜੀ ਨਾਲ ਗੱਲ ਕਰ ਲੈਣ ਦੋ। ਨਹੀਂ, ਕੁੜੀ ਨਾਲ ਕੀ ਗੱਲ ਕਰਨੀ ਆ, ਉਹਨੇ ਕੀ ਕਹਿਣਾ ਵਾ? ਤੇ ਉਹਨਾਂ ਨੂੰ ਪਤਾ ਸੀ ਵੀ ਕੁੜੀ ਨੇ ਆਣ ਕੇ ਇਹਨੂੰ ਸਮਝਾ ਦੇਣਾ।
ਤੇ ਉਹ ਜਿਹੜਾ ਦੂਜਾ ਵਾ ਭਰਾ ਮੇਰਾ ਮੋਂਗਣਾ ਜਿਹਾ, ਉਹ ਕਿਹੜਾ ਲਾਗੇ ਆਇਆ ਵਾ? ਉਹ ਵੀ ਪਰਾਂ ਪਰਾਂ ਤੁਰਿਆ ਫਿਰਨ ਡਿਆ ਵਾ ਵੀ ਕੋਈ ਗੱਲ ਨਾ ਕਰਦੀ।
ਇਹੋ ਗੱਲ ਵਾ ਨਾ, ਵੀ ਕਵੇ ਨਾ ਸਾਨੂੰ ਵੀ ਤੁਸੀਂ ਤੇ ਸਾਰਿਆਂ ਤੋਂ ਬਗੈਰ ਪੁੱਛਿਆਂ ਤੋਂ ਹੀ ਸਭ ਕੁਝ ਕਰ ਲਿਆ।
ਚਲਾਕੀਆਂ ਕੀਤੀਆਂ ਵਾ ਮਾਤਾ ਇਹਨਾਂ ਦੋਵਾਂ ਜਾਣਿਆਂ ਨੇ। ਬੁੱਢੀ ਬੜੀ ਤੇਜ਼ ਵਾ, ਉਹਨੇ ਮਗਰ ਲਾ ਲਿਆ ਉਹਨੂੰ ਵੀ। ਤੇ ਓਦਾਂ ਦੀ ਤੂੰ, ਤੂੰ ਤਾਂ ਮਾਤਾ ਦੁਨੀਆ ਵੇਖੀ ਸੀ ਨਾ, ਤੈਨੂੰ ਤਾਂ ਪਤਾ ਨਾ ਆਂਢ ਗੁਆਂਢ ਲੋਕਾਂ ਨਾਲ ਕੀ ਬਣ ਡਿਆ, ਪਰ ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋ ਗਿਆ ਵਾ।
ਮੇਰੇ ਤੇ ਦਿਮਾਗ 'ਚ ਹੀ ਨਹੀਂ ਗੱਲ ਕੋਈ ਆਈ ਵੀ ਮੈਂ ਕੀ ਕਰਨ ਲੱਗੀ ਆ ਤੇ ਕੀ ਨਹੀਂ। ਦਿਮਾਗ ਹੀ ਮੇਰਾ ਤੇ ਪਤਾ ਨਹੀਂ ਕਿੱਦਾਂ ਦਾ ਹੋ ਗਿਆ, ਸਮਝ ਹੀ ਨਹੀਂ ਕੋਈ ਲੱਗੀ ਮੈਨੂੰ।
ਜਿਹੜੇ ਤੇਰੇ ਨਾਲ ਕੰਮ ਚੱਲਣ ਡਏ ਆ ਨਾ, ਤੈਨੂੰ ਇਹਨਾਂ ਨੇ ਨਾ ਕਿਸੇ ਬਿਰਧ ਆਸ਼ਰਮ 'ਚ ਸੁੱਟਣਾ।
ਵੇਖਾਂ ਕਿੱਦਾਂ ਮਾਵਾਂ ਧੀਆਂ ਡਈਆਂ ਚੁਗਲੀਆਂ ਕਰਨ ਮੇਰੀਆਂ, ਹੈਂ? ਕਿੱਦਾਂ ਪੱਟੀ ਚੜਾਉਣ ਡਈ ਆ। ਇਹਨੂੰ ਮਾਸਾ ਕੁ ਤੇ ਸ਼ਰਮ ਵੀ ਨਹੀਂ ਆਉਂਦੀ, ਹੈਂ?
ਕੋਈ ਗੱਲ ਨਹੀਂ, ਸੁਣਦੀ ਰਵੇ।
ਜੇ ਉਹ ਸੁਣ ਲੂਗੀ ਤੇ ਪਰ ਚੱਲ ਮਨਾ, ਚਾਹ ਤੇ ਫੜਾਉਣੀ ਪੈਣੀ ਹੁਣ ਮੈਨੂੰ। ਖਾ ਲੋ ਤੁਸੀਂ ਤਾਂ ਓਦਾਂ ਹੀ ਪਲੇਟਾਂ ਸਜਾਈਆਂ ਗਾੜੀ।
ਕੋਈ ਗੱਲ ਨਹੀਂ, ਖਾ ਲੈਨੇ ਆ। ਥੋੜੀਆਂ ਕੱਢਣੀਆਂ ਸੀ, ਇੰਨੀਆਂ ਕਿੱਥੇ ਖਾਧੀਆਂ ਜਾਣੀਆਂ ਵਾ।
ਤੇ ਮੁੰਡਾ ਕਿੱਥੇ? ਮੁੰਡਾ ਨਹੀਂ ਆਇਆ? ਉਹ ਵੀ ਚਾਹ ਪੀ ਲੈਂਦਾ, ਉਹਦੇ ਕਰਕੇ ਤੇ ਮੈਂ ਕੱਢੀਆਂ ਵਾ।
ਉਹਨੇ ਨਹੀਂ ਖਾਣੀਆਂ, ਉਹ ਤੇ ਘਰ ਨਹੀਂ ਖਾਂਦਾ ਹੁੰਦਾ।
ਹਾਏ ਹਾਏ ਭੈਣ ਜੀ, ਫੁੱਲਵੜੀਆਂ ਮਾੜੀਆਂ ਵਾ? ਦੱਸ, ਪਤਾ ਕਿੰਨੀਆਂ ਮਹਿੰਗੀਆਂ ਵਾ? ਭਰਾ ਤੁਹਾਡਾ ਲੈ ਕੇ ਆਇਆ ਸੀਗਾ।
ਆਹੋ ਮੈਨੂੰ ਪਤਾ ਵਾ, 80 ਦੀਆਂ ਕਿੱਲੋ ਆ ਜਾਂਦੀਆਂ, ਐਡਾ ਲਫਾਫਾ ਭਰ ਕੇ। ਕਿੱਡੀਆਂ ਮਹਿੰਗੀਆਂ, ਤੇਰੇ ਵਾਸਤੇ ਮਹਿੰਗੀਆਂ ਹੋਣੀਆਂ ਵਾ, ਸਾਡੇ ਵਾਸਤੇ ਤਾਂ ਕੋਈ ਮਹਿੰਗੀਆਂ ਨਹੀਂ ਇਹ।
ਇੱਕ ਗੱਲ ਕਵਾਂ ਭੈਣ ਜੀ, ਮੈਂ ਵੀ ਤਾਂ ਆਪਣੇ ਪੇਕੇ ਜਾਨੀ ਆ ਨਾ, ਜੋ ਮੇਰੀ ਭਰਜਾਈ ਦੇ ਦੇ ਮੈਂ ਸਤਨਾਮ ਕਰਕੇ ਖਾ ਜਾਨੀ ਆ, ਪਰ ਤੁਸੀਂ ਤੇ ਮੇਰਾ ਕੱਢ ਜਲੂਸ ਦਿੱਤਾ ਵਾ।
ਮੈਂ ਤੈਨੂੰ ਸਭ ਜਾਣਦੀ ਆ, ਤੂੰ ਕੀ ਖਾਨੀ ਆ ਤੇ ਕੀ ਨਹੀਂ ਖਾਨੀ। ਜੋ ਤੂੰ ਕਰਤੂਤ ਕੀਤੀ ਆ ਨਾ ਮੇਰੀ ਮਾਂ ਨਾਲ, ਉਹ ਵੀ ਮੈਨੂੰ ਲੱਗ ਗਿਆ ਪਤਾ। ਜਾ, ਜਾ ਕੇ ਆਪਣਾ ਕੰਮ ਕਰ।
ਹਾਏ ਮੈਂ ਮਰ ਜਾਂ, ਕੀ ਕਰਤੂਤਾਂ ਕੀਤੀਆਂ ਮੈਂ? ਮੈਨੂੰ ਦੱਸ ਹੀ ਲਓ ਜਰਾ ਕੁ ਤੁਸੀਂ ਅੱਜ ਫਿਰ।
ਸੁਣਨੀਆਂ ਤੂੰ ਮੇਰੇ ਕੋਲ? ਜੇ ਉਹ ਬਿਮਾਰ ਹੋ ਹੀ ਗਈ ਸੀ, ਤੂੰ ਕਿੰਨੀਆਂ ਗੱਲਾਂ ਕਰਦੀ ਰਹੀ ਆ। ਹੁਣ ਤੇ ਮੇਰੇ ਹੁੰਦੇ ਨਹੀਂ ਹਟਣ ਡਈ, ਮਾਤਾ ਆਹ ਨਾ ਖਾਵੀਂ ਤੇ ਮਾਤਾ ਆਹ ਨਾ ਖਾਵੀਂ। ਕਿਹੜੇ ਪਕਵਾਨ ਬਣਾ ਕੇ ਗਾੜੀ ਰੱਖੇ ਸੀ ਤੂੰ?
ਨਹੀਂ, ਮੈਂ ਕੀ ਮਾੜਾ ਕਰਤਾ? ਜੇ ਤਲੀ ਚੀਜ਼ ਖਾ ਲੈਂਦੀ ਤੇ ਫੇਰ ਹੁਣ ਤੇਰੇ ਮਸਾਂ ਤੇ ਹੱਡ ਪੈਰ ਚਲਾਏ ਆ, ਤੇ ਜੇ ਫੇਰ ਮਾਤਾ ਮੰਜੀ ਤੇ ਪੈ ਜਾਂਦੀ ਤੇ ਸਾਂਭਣੀ ਤੇ ਸਾਨੂੰ ਪੈਣੀ, ਤੁਸੀਂ ਤੇ ਆਪਣੇ ਘਰ ਜਾ ਵੜਨਾ ਮੁੜ ਕੇ।
ਅੱਗੇ ਤਾਂ ਬੜਾ ਤੂੰ ਸ਼ਹਿਰ ਖੜਿਆ ਸੀ, ਅੱਡੇ ਤੇ 20-30 ਦੀ ਦਵਾਈ ਲਿਆ ਕੇ ਮੱਥੇ ਮਾਰ ਦਿੰਨੀ ਉਹਦੇ। ਆ ਚਲਾਕੀਆਂ ਹੋਰ ਕਿਸੇ ਨਾਲ ਕਰੀਂ, ਮੇਰੇ ਨਾਲ ਨਾ ਕਰ।
ਹਾਏ ਵੇ ਮੇਰੇ ਰੱਬਾ, ਕੋਈ ਗੱਲ ਨਹੀਂ, ਤੇਰੀ ਸੱਸ ਹੁੰਦੀ ਘਰ ਨਾ ਤੇ ਤੈਨੂੰ ਲੱਗ ਜਾਂਦੀ ਲੋ। ਸੱਸ ਨਹੀਂ ਨਾ ਹੈਗੀ ਸਿਰ ਤੇ, ਤੇ ਆਪਣੀਆਂ ਪ੍ਰਧਾਨੀਆਂ ਚਲਾਉਂਦੀ ਫਿਰਨੀ ਆਪਣੇ ਘਰ।
ਤੇ ਤਾਂ ਹੀ ਫਿਰ ਤੂੰ ਸੱਸ ਨਾਲ ਏਦਾਂ ਕਰਨ ਡਈ ਹੋਣੀ ਆ। ਜੇ ਮੇਰੀ ਹੈ ਨਹੀਂ ਆ ਤੇ ਤੇਰੀ ਤੇ ਹੈਗੀ ਆ ਨਾ, ਤੂੰ ਹੀ ਅਕਲ ਤੋਂ ਕੰਮ ਲੈ ਲਾ।
ਨਾ ਤੁਸੀਂ ਕੁਛ ਬੋਲ ਪੋ ਹੁਣ।
ਕੀ ਬੋਲਣਾ ਨਾ?
ਧੀਏ, ਕੀ ਮੈਂ ਬੋਲਾਂ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ ਵੀ ਬਣਨ ਕੀ ਡਿਆ ਵਾ, ਮੈਂ ਤੇ ਚੁੱਪ।
ਮਾਤਾ ਸੱਚ ਦੱਸ, ਤੇਰੇ ਨਾਲ ਕੀ ਕਰਦੀ ਆ? ਪਰਦੇ ਪਾਉਣ ਦੀ ਕੋਈ ਲੋੜ ਨੀ ਗੀ, ਤੈਨੂੰ ਖਾ ਨਹੀਂ ਚੱਲੀ ਏ।
ਨਹੀਂ, ਦੱਸੋ ਤੁਸੀਂ।
ਛੱਡ ਦੇ ਧੀਏ, ਨਾ ਕਪੱਤ ਪਾਓ, ਚੁੱਪ ਕਰੋ, ਨਾ ਲੜੋ।
ਉਹਨੂੰ ਤਾਂ ਮੈਂ ਉਦੋਂ ਹੀ ਵੇਖ ਲਿਆ ਸੀ ਜਦੋਂ ਮੈਂ ਆਈ ਹਾਂ, ਟੁੱਟੀ ਜਿਹੀ ਤਾਂ ਲੋਈ ਦਿੱਤੀ ਸੀ।
ਹੁਣ ਤੇ ਨਵਾਂ ਕੰਬਲ ਕੱਢ ਕੇ ਦੇ ਤਾ ਨਾ।
ਤੇ ਦੇਣਾ ਨਹੀਂ? ਤੇਰੀ ਪੇਟੀ ਚੋਂ ਨਹੀਂ ਮੈਂ ਕੱਢਿਆ, ਮੈਂ ਆਪਣੀ ਮਾਂ ਦੀ ਪੇਟੀ ਚੋਂ ਕੱਢਿਆ ਵਾ।
ਚੱਲ ਨਾ ਧੀਏ।
ਦੋ ਪੇਟੀਆਂ ਉਹਦੀਆਂ ਭਰੀਆਂ ਵਾ, ਇੱਕ ਕੰਬਲ ਜੋਗੀ ਵੀ ਹੈ ਨੀ ਗੀ ਉਹ।
ਨਹੀਂ ਬੀਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕੀ ਆਹਨੀ ਮੈਂ? ਤੁਹਾਡੀ ਇੰਨੀ ਦਿਨ ਰਾਤ ਸੇਵਾ ਕਰਨੀ ਆ।
ਕੁਛ ਨਹੀਂ ਆਂਹਦੀ ਮੈਨੂੰ।
ਆ ਬਹੁਤ ਸੇਵਾ ਕਰਦੀ ਆ, ਮੈਂ ਵੇਖ ਲਿਆ ਵਾ।
ਤੁਸੀਂ ਵੇਖ ਲਓ ਕਿੱਦਾਂ।
ਚੱਲ ਧੀਏ ਚੁੱਪ ਕਰ, ਤੂੰ ਵੀ ਚੁੱਪ ਕਰ, ਨਾ ਕੁਛ ਨਾ ਲੜੋ।
ਇਹਨਾਂ ਨੇ ਤੇ ਹੁਣੇ ਚੱਲ ਜਾਣਾ ਵਾ, ਲੋੜ ਤਾਂ ਤੁਹਾਨੂੰ ਮੇਰੀ ਪੈਣੀ ਆ।
ਹਾਂ, ਤੇਰੀ ਪੈਣੀ ਆ, ਮਗਰੋਂ ਗਲ ਘੁੱਟ ਦੀਂ ਉਹਦਾ ਵੀ ਟਾਈਮ ਨਾਲ ਚੱਲ ਜੂਗੀ।
ਤੇ ਐਡਾ ਹੀ ਦੁੱਖ ਵਾ ਨਾ ਭੈਣ ਜੀ, ਗੁੱਸਾ ਨਾ ਕਰਿਓ, ਤੇ ਲੈ ਜਾਓ ਆਪਣੀ ਮਾਂ ਨੂੰ ਨਾਲ, ਤੁਸੀਂ ਵੀ ਧੀ ਜੇ।
ਤੇ ਜੇ ਮਾਂ ਦੇਣੀ ਸੀ ਨਾ, ਤੇ ਜਿਹੜੇ ਗੂਠੇ ਲਵਾਏ ਉਹ ਕਿਉਂ ਲਵਾਏ ਦੋਵਾਂ ਜੀਆਂ ਨੇ ਰਲ ਕੇ?
ਲੈ ਦੱਸ।
ਹੈਂ?
ਉਹਨਾਂ ਗੂਠਿਆਂ ਤੇ ਹੱਕ ਮੇਰੇ ਬੰਦੇ ਦਾ ਹੀ ਆ।
ਜੇ ਤੇਰੇ ਬੰਦੇ ਦਾ, ਸਾਂਭਣ ਦਾ ਵੀ ਤੇਰੇ ਬੰਦੇ ਦਾ ਵਾ। ਉਹਦੇ ਝਿੱਡੂ ਜਿਹਾ ਬਾਹਰ ਤੁਰਿਆ ਫਿਰਨ ਡਿਆ, ਮੇਰੇ ਸਾਹਮਣੇ ਤੇ ਆਵੇ ਇੱਕ ਵਾਰ, ਉਹਨੂੰ ਮੈਂ ਪੁੱਛਾਂ।
ਆਹੋ, ਉਹਦੀਆਂ ਤਾਂ ਅੱਖਾਂ ਤੇ ਵੱਜੀ ਪੱਟੀ, ਸਗੋਂ ਸੁਣ ਲੈ ਆਣ ਕੇ ਤੇ ਚੰਗੀ ਗੱਲ ਵਾ। ਬੜੇ ਪਰਦੇ ਪਾਉਂਦਾ ਫਿਰਦਾ, ਮੇਰੀ ਭੈਣ ਆਈ, ਮੇਰੀ ਭੈਣ ਬੜੀ ਚੰਗੀ ਆ। ਆ ਸੁਣ ਲੈ ਚੰਗੀਆਂ ਗੱਲਾਂ।
ਅਜੇ ਦਿਨ ਚੜ੍ਹਿਆ ਵਾ ਤੇ ਤੂੰ ਉਹਦੇ ਦੁਆਲੇ ਹੋ ਵੀ ਗਈ। ਤੇਰਾ ਕੀ ਇਰਾਦਾ, ਮੈਂ ਕੰਨਾਂ 'ਚ ਰੂੰ ਲਿਆ, ਸੁਣਿਆ ਨਹੀਂ ਕੁਛ ਵੀ? ਮੈਂ ਸਭ ਕੁਛ ਸੁਣ ਡਈ ਆ, ਕੀ ਕਰਦੀ ਫਿਰਦੀ ਤੂੰ। ਆਹ ਸੜੀਆਂ ਫੁੱਲਵੜੀਆਂ ਕੱਢਣੀਆਂ ਸੀ ਤੇ ਉਹਦੇ ਗਲ ਕਿਉਂ ਪੈਣ ਡਈ ਹਾਂ? ਫੋਕੀ ਚਾਹ ਹੀ ਕੱਪ ਦੇ ਦਿੰਦੀ ਸਾਨੂੰ।
ਨਹੀਂ ਨਾ ਖਾਣੀਆਂ ਤੇ ਨਾ ਖਾਓ, ਤੇ ਨਾਲੇ ਆਏ ਜੇ ਨਾ ਤੇ ਆਪਣੀ ਇੱਜ਼ਤ ਕਰਾਓ ਬਸ, ਠੀਕ ਆ ਨਾ?
ਤੂੰ ਸਾਡੀ ਇੱਜ਼ਤ ਨਾ ਹੀ ਕਰ, ਬਹੁਤ ਇੱਜ਼ਤ ਕਰਨ ਡਈ ਤੂੰ ਸਾਡੀ।
ਮੈਂ ਆਪਣੇ ਮੂੰਹ 'ਚ ਕੋਈ ਗੱਲ ਨਹੀਂ ਕੱਢਣਾ ਚਾਹੁੰਦੀ ਹੁਣ, ਠੀਕ ਆ ਨਾ?
ਕੱਢ ਦੇ ਜਿਹੜੀਆਂ ਕੱਢਣੀਆਂ ਵਾ, ਮੈਨੂੰ ਵੀ ਕੋਈ ਡਰ ਨਹੀਂ ਤੇਰਾ।
ਚਲੋ ਧੀਏ, ਛੱਡੋ ਗੱਲ ਨੂੰ ਨਾ।
ਮਾਤਾ, ਸਾਰਾ ਤੇਰਾ ਬੇੜਾ ਗਰਕਿਆ ਵਾ, ਜਿਹੜੀ ਇਹਦੀ ਜ਼ੁਬਾਨ ਚੱਲਣ ਡਈ ਆ।
ਤੇ ਦੱਸਿਆ ਵੀ ਤੇ ਸਾਰਾ ਕੁਝ ਤੁਸੀਂ ਆ, ਹੁਣ ਕਿਉਂ ਪਰਦੇ ਪਾਉਣ ਡਏ ਜੇ? ਹੁਣ ਕਹੋ ਮੂੰਹ ਤੇ ਵੀ ਮੈਂ
ਉਹਨੂੰ ਕੀ ਦੱਸਿਆ?
ਦੱਸਣਾ ਨਹੀਂ ਉਹਨੇ?
ਮੈਂ ਕੀ ਦੱਸਣਾ ਸੀ ਉਹਨੂੰ? ਉਹਨੂੰ ਆਪ ਹੀ ਸਾਰਿਆਂ ਨੂੰ ਸਮਝ ਲੱਗ ਜਾਂਦੀ ਆ ਵੀ ਇਹ ਕੀ ਵਰਤਾਰਾ ਇਹਨਾਂ ਦੇ ਘਰ ਦਾ ਹੋਣ ਡਿਆ ਵਾ। ਮੈਂ ਨਹੀਂ ਕੁਛ ਵੀ ਦੱਸਿਆ।
ਚੰਗੀ ਭਲੀ ਰਾਤ ਰੋਟੀ ਖਵਾਲੀ, ਚੰਗੀ ਭਲੀ ਸਵੇਰੇ ਮੈਂ ਚਾਹ ਬਣਾਈ ਆ। ਹੱਦ ਹੋ ਗਈ ਤੁਹਾਡੇ ਵਾਲੀ। ਉਹ ਵੀ ਤੇ ਭਰਜਾਈਆਂ ਹੁੰਦੀਆਂ ਜਿਹੜੀਆਂ ਗਿਆਂ ਨੂੰ ਪੁੱਛਦੀਆਂ ਨਹੀਂ, ਮੱਥੇ ਵੱਟ ਪਾ ਲੈਂਦੀਆਂ ਵਾ।
ਤੂੰ ਤੇ ਬੜਾ ਪੁੱਛਣ ਡਈ ਆ, ਕਿਹੜਾ ਪਨੀਰ ਬਣਾਇਆ ਸੀ ਮੇਰੇ ਵਾਸਤੇ ਤੂੰ?
ਸਾਡੇ ਕੋਲ ਨਹੀਂ ਬਣਦੇ ਪਨੀਰ, ਅਸੀਂ ਤੇ ਜੋ ਰੁੱਖਾ ਮਿੱਸਾ ਖਾਂਦੇ ਆ ਨਾ, ਉਹੀ ਖਾਣਾ ਪੈਣਾ।
ਆ ਜਾ, ਜਾ ਕੇ ਨਾ ਆਪਣਾ ਕੰਮ ਕਰ।
ਮੈਨੂੰ ਵੀ ਲੋੜ ਨਹੀਂ ਤੁਹਾਡੇ ਲਾਗੇ ਖਲੋਣ ਦੀ। ਸਾਰੇ ਪਵਾੜੇ ਨਾ ਤੁਹਾਡੇ ਆ, ਤੁਹਾਡੇ।
ਨੀ ਭੈਣਾ ਧੀਏ,
ਉਹਦਾ ਗਲ ਘੁੱਟ ਦੇ ਫਿਰ, ਪਵਾੜੇ ਆ ਤੇ ਪਵਾੜੇ ਤੇ ਤੂੰ ਮੁਕਾਤੇ ਆ।
ਕਾਹਦੇ ਪਵਾੜੇ ਮੈਂ ਪਾਏ ਨੇ ਧੀਏ? ਮੈਂ ਤੇ ਕੁਛ ਆਖਿਆ ਹੀ ਨਹੀਂ ਤੈਨੂੰ।